ਜਗਸੀਰ ਮਹਾਰਾਜ ਨੇ ਗੀਤ ਗਾਇਆ, ਮਜ਼ਦੂਰਾਂ ਦੀ ਦਾਸਤਾਨ, ਮਜ਼ਦੂਰਾਂ ਨੂੰ ਸੱਦਾ। ਸੋ ਮੈਂ ਬੇਨਤੀ ਕਰਦਾ ਹਾਂ ਸਾਥੀ ਅਜਾਇਬ ਸਿੰਘ ਟਿਵਾਣਾ ਜੀ ਨੂੰ, ਇੰਨੇ ਚਲੋ ਆਪਣੇ ਡੈਸਕ ਆ ਜਾਂਦਾ, ਮਾਫੀ ਚਾਹਾਂਗਾ। ਮੈਂ ਚਲੋ ਮੈਂ ਜਗਸੀਰ ਨੂੰ ਮਾਸਟਰ ਤੌਰ, ਹਾਂਜੀ, ਰਾਜ ਸਿੰਘ ਜੀ ਮੰਡੀ ਕਲਾਂ, ਆਓ ਇੱਕ ਗੀਤ। ਕੋਈ ਨਹੀਂ ਮੇਰੇ ਕੋਈ ਨਹੀਂ, ਜਿਵੇਂ ਵੀ ਹੈ ਇੱਥੇ ਕਿਹੜਾ ਆਪਾਂ। ਚਲੋ ਜਗਸੀਰ ਮਹਾਰਾਜ ਨੂੰ ਮੈਂ ਫੇਰ ਬੇਨਤੀ ਕਰੂੰਗਾ।
ਸਾਥੀਓ, ਸਟੇਜ ਸਕੱਤਰ ਸਾਹਿਬ ਵੱਲੋਂ ਇੱਕ ਗੀਤ ਹੋਰ ਕਹਿਣ ਦਾ ਮੌਕਾ ਹੋਇਆ। ਗੀਤ ਤੁਹਾਡੇ ਸਾਹਮਣੇ ਕਹਿਣ ਲੱਗਿਆ, ਮਾਸਟਰ ਬਾਲੂ ਸਵਰਗੀ ਜੀ ਦੀ ਕਲਮ ਦੇ ਵਿੱਚੋਂ ਲਿਖਿਆ ਹੋਇਆ ਗੀਤ, ਜੋ ਅਸੀਂ ਇੱਕ ਸਾਲ ਪਹਿਲਾਂ ਇਹਨੂੰ ਰਿਕਾਰਡ ਕਰਵਾਇਆ, ਰਿਲੀਜ਼ ਕਰਾਇਆ, ਤੁਹਾਡੇ ਸਾਹਮਣੇ ਉਹ ਗੀਤ ਕਹਿਣ ਜਾ ਰਿਹਾ। ਜੇ ਅਣਖਾਂ ਨਾਲ ਜਿਉਣਾ ਚਾਹੁੰਦਾ ਤਾਂ ਸੁਣੋ ਏ ਧਰਤੀ ਦਿਆ ਲੋਕਾ, ਤਾਣ ਕੇ ਸੀਨਾ ਮੁੱਕਾ ਵੱਟ ਕੇ ਤੇ ਜੱਗ ਵਿੱਚ ਦੇ ਦੇ ਹੋਕਾ। ਭਗਤ ਸਰਾਭਿਆਂ ਦੇ ਰਾਹਾਂ ਵੱਲ ਹੋਏ ਆਖਿਰ ਮੁੜਨਾ ਪੈਂਦਾ ਹੈ। ਇਹ ਪੰਧ ਲਵੇਰਾ ਮੰਜ਼ਿਲ ਦਾ ਕੰਡਿਆਂ ਤੇ ਤੁਰਨਾ ਪੈਂਦਾ ਹੈ। ਪੰਧ ਲਵੇਰਾ ਮੰਜ਼ਿਲ ਦਾ ਕੰਡਿਆਂ ਤੇ ਤੁਰਨਾ ਪੈਂਦਾ ਹੈ। ਪੈਸੇ ਦੇ ਰੌਲੇ ਰੱਪੇ ਵਿੱਚ ਕੋਈ ਆਪਣੀ ਹੋਂਦ ਪਛਾਣ ਲਵੇ। ਰਹਿਮਾਂ ਦੇ ਉੱਤੇ ਰਹਿੰਦਾ ਕੋਈ ਜ਼ਿੰਦਗੀ ਦੇ ਮਾਣੇ ਜਾਣ ਲਵੇ। ਰਹਿਮਾਂ ਦੇ ਉੱਤੇ ਰਹਿੰਦਾ ਕੋਈ ਜ਼ਿੰਦਗੀ ਦੇ ਮਾਣੇ ਜਾਣ ਲਵੇ। ਹੰਸਾਂ ਨਾਲ ਉੱਡਦੇ ਕਾਕਾਂ ਨੂੰ ਰਾਹਾਂ ਚੋਂ ਮੁੜਨਾ ਪੈਂਦਾ ਹੈ। ਇਹ ਪੰਧ ਲਵੇਰਾ ਮੰਜ਼ਿਲ ਦਾ ਕੰਡਿਆਂ ਤੇ ਤੁਰਨਾ ਪੈਂਦਾ ਹੈ। ਪੰਧ ਲਵੇਰਾ ਮੰਜ਼ਿਲ ਦਾ ਕੰਡਿਆਂ ਤੇ ਤੁਰਨਾ ਪੈਂਦਾ ਹੈ।
ਹੋ ਕਿਤੇ ਟੋਏ ਨੇ, ਕਿਤੇ ਟਿੱਬੇ ਨੇ, ਕਿਤੇ ਤੁਰਨਾ ਹੈ, ਕਿਤੇ ਰਿੜਨਾ ਹੈ, ਕਿਤੇ ਜਿੱਤਾਂ ਨੇ, ਕਿਤੇ ਹਾਰਾਂ ਨੇ, ਕਿਤੇ ਖੁਸ਼ੀਆਂ ਨੇ, ਕਿਤੇ ਖਾਰਾਂ ਨੇ, ਕਿਤੇ ਜਿੱਤਾਂ ਨੇ, ਕਿਤੇ ਹਾਰਾਂ ਨੇ, ਕਿਤੇ ਖੁਸ਼ੀਆਂ ਨੇ, ਕਿਤੇ ਖਾਰਾਂ ਨੇ। ਉਹ ਸਿੱਟਿਆਂ ਨੂੰ ਦਾਣੇ ਦੇਵਣ ਲਈ ਬੀਜਾਂ ਜੋ ਕਰਨਾ ਪੈਂਦਾ ਹੈ। ਇਹ ਪੰਧ ਲਵੇਰਾ ਮੰਜ਼ਿਲ ਦਾ ਕੰਡਿਆਂ ਤੇ ਤੁਰਨਾ ਪੈਂਦਾ ਹੈ। ਇਹ ਪੰਧ ਲਵੇਰਾ ਮੰਜ਼ਿਲ ਦਾ ਕੰਡਿਆਂ ਤੇ ਤੁਰਨਾ ਪੈਂਦਾ ਹੈ। ਇਸ ਰਾਹ ਬਥੇਰੇ ਤੁਰਦੇ ਨੇ, ਕਈ ਤੁਰ ਜਾਂਦੇ, ਕਈ ਮੁੜ ਜਾਂਦੇ, ਕਈ ਤਾਰੇ ਬਣ ਕੇ ਚਮਕ ਪਏ, ਕਈ ਬਰਫ਼ ਦੇ ਵਾਂਗੂ ਖੁਰ ਜਾਂਦੇ। ਕਈ ਤਾਰੇ ਬਣ ਕੇ ਚਮਕ ਪਏ, ਕਈ ਬਰਫ਼ ਦੇ ਵਾਂਗੂ ਖੁਰ ਜਾਂਦੇ। ਹੰਸਾਂ ਨਾਲ ਉੱਡਦੇ ਕਾਕਾਂ ਨੂੰ ਰਾਹਾਂ ਚੋਂ ਮੁੜਨਾ ਪੈਂਦਾ ਹੈ। ਇਹ ਪੰਧ ਲਵੇਰਾ ਮੰਜ਼ਿਲ ਦਾ ਕੰਡਿਆਂ ਤੇ ਤੁਰਨਾ ਪੈਂਦਾ ਹੈ। ਇਹ ਪੰਧ ਲਵੇਰਾ ਮੰਜ਼ਿਲ ਦਾ ਕੰਡਿਆਂ ਤੇ ਤੁਰਨਾ ਪੈਂਦਾ ਹੈ। ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ ਹੋਏਗੀ ਹਮੇਸ਼ਾ। ਅਗਲੀ ਕਾਰਵਾਈ ਸਟੇਟ ਸਕੱਤਰ ਸਾਹਿਬ, ਬਹੁਤ ਬਹੁਤ ਧੰਨਵਾਦ, ਜਿਹੜੇ ਸਾਥੀਆਂ ਵੱਲੋਂ ਬਹੁਤ ਸਾਰਾ ਮਾਣ ਕੀਤਾ ਗਿਆ। ਧੰਨਵਾਦ ਜੀ।
ਧੰਨਵਾਦ ਜੀ ਜਗਸੀਰ ਸਿੰਘ ਜੀ। ਮੈਂ ਹੁਣ ਬੇਨਤੀ ਕਰੂੰਗਾ ਸਾਥੀ ਅਜਾਇਬ ਸਿੰਘ ਟਿਵਾਣਾ ਜੀ ਨੂੰ ਕਿ ਉਹ ਮਾਸਟਰ ਬਾਰੂ ਸਤਵਰਗ ਜੀ ਦੀ ਜ਼ਿੰਦਗੀ ਦੇ ਉੱਤੇ ਜਿਹੜਾ ਉਹਨਾਂ ਨੇ ਪੇਪਰ ਲਿਖਿਆ, ਉਹ ਤੁਹਾਡੇ ਸਾਹਮਣੇ ਪੇਸ਼ ਕਰਨਗੇ। ਇਸ ਪੇਪਰ ਨਾਲ ਪੜ੍ਹਨ ਤੋਂ ਬਾਅਦ ਸਾਡੇ ਮਨਾਂ ਦੇ ਵਿੱਚ ਜੇ ਕੋਈ ਸਵਾਲ ਉਪਜਦਾ ਹੈ, ਕੋਈ ਵੀ ਕਿਸੇ ਕਿਸਮ ਦਾ ਸਾਨੂੰ ਕੋਈ ਕਲੈਰੀਫਿਕੇਸ਼ਨ ਜਿਸ ਬਾਰੇ ਕੋਈ ਚਾਹੀਦਾ, ਤਾਂ ਜ਼ਰੂਰ ਅਸੀਂ ਤੁਹਾਨੂੰ ਕਾਗਜ਼ ਦੇਵਾਂਗੇ। ਉਹਦੇ ਤੇ ਆਪਦੇ ਸਵਾਲ ਲਿਖ ਕੇ ਜ਼ਰੂਰ ਦਿਓ। ਇਸ ਢੰਗ ਨਾਲ ਮਤਲਬ ਕਿ ਜਿਹੜੀ ਵਿਚਾਰ ਚਰਚਾ ਹੁੰਦੀ ਆ, ਉਹ ਮਤਲਬ ਪੂਰੀ ਹੁੰਦੀ ਹੈ ਜਾਂ ਗੰਭੀਰ ਬਣ ਜਾਂਦੀ ਹੈ। ਵਧੀਆ ਗੱਲ ਹੈ ਕਿ ਅਸੀਂ ਮਤਲਬ ਉਹਨਾਂ ਸਵਾਲਾਂ ਨੂੰ ਆਪਣੇ ਮਨਾਂ ਚੋਂ ਕੱਢ ਕੇ ਸਾਰੇ ਲੋਕਾਂ ਦੇ ਵਿੱਚ ਆ ਮਾਸਟਰ ਬਾਰੂ ਸਤਵਰਗ ਜੀ ਦਾ ਜੋ ਸੰਦੇਸ਼ ਹੈ, ਜੋ ਉਦੇਸ਼ ਹੈ, ਉਹਨੂੰ ਲੈ ਕੇ ਜਾਈਏ। ਸੋ ਹੁਣ ਸਾਥੀ ਅਜਾਇਬ ਸਿੰਘ ਟਿਵਾਣਾ ਜੀ।
ਉਹਦੇ ਦੂਰ ਹੈ, ਦੂਰ ਹੈ ਮੇਰੇ ਤੋਂ।
ਨਾ ਕੋਈ ਬਾਤ
ਠੀਕ ਆ।
ਬਹੁਤ ਹੀ ਸਤਿਕਾਰਯੋਗ ਸੰਘਰਸ਼ੀਲ ਸਾਥੀਓ, ਸਭ ਤੋਂ ਪਹਿਲਾਂ ਮੈਂ ਸਾਡੇ ਲੋਕ ਸੰਗਰਾਮ ਮੋਰਚਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਆ ਕਾਪੀਆਂ ਅਗਰ ਕੋਈ ਦਿਲਚਸਪੀ ਨਾਲ ਲੈਣਾ ਚਾਹੁੰਦਾ ਤਾਂ ਉਹ ਉਹਨਾਂ ਤੋਂ, ਸ੍ਰੀ ਸੈਕਟਰੀ ਸਾਹਿਬ ਤੋਂ ਲੈ ਸਕਦੇ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਤੇ ਟੈਕਨੀਕਲ ਸਰਵਿਸ ਯੂਨੀਅਨ। ਆਵਾਜ਼ ਨਹੀਂ ਆਈ? ਜ਼ਿਆਦਾ ਫਿਰ ਆਵਾਜ਼ ਖੜਕਦੀ ਹੈ। ਤਾਂ ਮੈਂ ਇਹ ਚਾਰਾਂ ਜਥੇਬੰਦੀਆਂ ਦੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਪੇਪਰ ਪੜ੍ਹਨ ਦੇ ਕਾਬਲ ਸਮਝਿਆ। ਇੱਕ ਕ੍ਰਾਂਤੀਕਾਰੀ ਕਮਿਊਨਿਸਟ ਇਨਕਲਾਬੀ ਦੀ ਜ਼ਿੰਦਗੀ ਦੀ ਘਾਲਣਾ ਸੰਬੰਧੀ ਤੇ ਉਹਦੀਆਂ ਸਾਹਿਤਕ ਕਿਰਤਾਂ ਬਾਰੇ ਤੁਹਾਡੀ ਜਾਣਕਾਰੀ ਲਈ ਮੈਂ ਦੱਸਦੇ ਹਾਂ ਕਿ ਮੇਰੀ ਜ਼ਿੰਦਗੀ ਦਾ ਇਹ ਦੂਸਰਾ ਮੌਕਾ ਹੈ ਜਦੋਂ ਮੈਂ ਬਾਰੂ ਸਤਵਰਗ ਜੀਆਂ ਬਾਰੇ ਪੇਪਰ ਪੜ੍ਹ ਰਿਹਾ। ਪਹਿਲਾ ਮੌਕਾ ਦੋ ਹਜ਼ਾਰ ਬਾਈ ਦਾ ਸੀਗਾ ਜਦੋਂ ਮਾਨਸਾ ਵਿਖੇ ਮਾਨਸਾ ਵਾਲੇ ਸਾਥੀਆਂ ਨੇ, ਹਰਗਿਆਨ ਢਿੱਲੋਂ ਹੋਰਾਂ ਨੇ, ਸੁਖਦਰਸ਼ਨ ਨੱਤ ਹੋਰਾਂ ਨੇ ਮੇਰੇ ਨਾਲ ਸਲਾਹ ਕਰਕੇ ਉੱਥੇ ਉਹਨਾਂ ਦਾ ਸਨਮਾਨ ਸਮਾਰੋਹ ਰੱਖਿਆ ਸੀ ਬਾਰੂ ਜੀਆਂ ਦਾ। ਪਹਿਲਾਂ ਅਸੀਂ ਉਹਨਾਂ ਨੂੰ ਘਰ ਵਿਖੇ ਵੀ ਮਿਲੇ ਸੀਗੇ। ਤਾਂ ਉਸ ਸਮੇਂ ਇਹ ਬੜੇ ਸੁਭਾਗ ਦੀ ਗੱਲ ਸੀ ਕਿ ਬਾਰੂ ਜੀ ਸਟੇਜ ਤੇ ਸੁਸ਼ੋਭਿਤ ਸੀ ਆਪਣੇ ਪਰਿਵਾਰ ਸਮੇਤ। ਪਰ ਅੱਜ ਮੈਨੂੰ ਇਹ ਗੱਲ ਖੜਕਦੀ ਹੈ ਕਿ ਅੱਜ ਦਾ ਜੋ ਪੇਪਰ ਮੈਂ ਪੜ੍ਹਨ ਜਾ ਰਿਹਾ ਇਹ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੈ। ਉਹ ਗੈਰ ਹਾਜ਼ਰੀ ਵੀ ਅਜਿਹੀ ਹੈ ਜਿਸ ਦੀ ਮੁੜ ਕੇ ਹਾਜ਼ਰੀ ਸਾਡੇ ਮਨਾਂ 'ਚ ਹੀ ਲੱਗ ਸਕਦੀ ਹੈ, ਫਿਜ਼ੀਕਲ ਰੂਪ ਦੇ ਵਿੱਚ ਨਹੀਂ।
ਮੈਂ ਤਕਰੀਬਨ ਦੋ ਵਾਰ ਉਹਨਾਂ ਦੀਆਂ ਸਾਰੀਆਂ ਲਿਖਤਾਂ ਜਿੰਨੀਆਂ ਵੀ ਉਪਲਬਧ ਨੇ, ਪੰਜੇ ਨਾਵਲ, ਤਿੰਨੇ ਨਾਟਕ, ਦੋ ਨਾਟਕ ਹੈ ਜਿਹੜੀ ਤੀਜਾ ਗੁਰਸ਼ਰਨ ਜੀ ਦਾ ਹੈ, ਕਵਿਤਾਵਾਂ ਜਿੰਨੀਆਂ ਗੀਤ ਉਪਲਬਧ ਹੈ ਉਹ ਪੜ੍ਹੇ ਹੈ। ਮੇਨ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਕਈਆਂ ਦੇ ਮਨ 'ਚ ਹੋਏਗਾ ਕਿ ਪੇਪਰ ਦੀਆਂ ਕਾਪੀਆਂ ਸਾਨੂੰ ਚਾਹੀਦੀਆਂ, ਮੇਰੇ ਖਿਆਲ ਕਾਪੀਆਂ ਥੋੜ੍ਹੀਆਂ ਸੀਗੀਆਂ, ਸਾਰਿਆਂ ਨੂੰ ਨਹੀਂ ਮਿਲ ਸਕਦੀਆਂ, ਤਾਂ ਮੇਰਾ ਫੋਨ ਨੰਬਰ ਨੋਟ ਕਰ ਲਓ, seven triple eight seven three eight four seven six। ਇਸ ਤੇ ਮੈਨੂੰ WhatsApp message ਭੇਜ ਦਿਓ, ਮੈਂ ਉਹਨਾਂ ਨੂੰ ਇਹਦੀ ਪੇਪਰ ਦੀ ਪੀ ਡੀ ਐਫ ਭੇਜ ਦੇਵਾਂਗਾ, ਜਾਂ ਉਹਨਾਂ ਦੇ ਨਾਵਲਾਂ ਦੀਆਂ ਵੀ ਕੁਛ ਦੀਆਂ ਨਾ ਮੇਰੇ ਕੋਲ ਪੀ ਡੀ ਐਫ ਕਾਪੀਜ਼ ਹੈਗੀਆਂ, ਉਹ ਵੀ ਮੈਂ ਭੇਜ ਸਕਦਾ। ਇਸ ਪੱਖੋਂ ਨਿਸ਼ਚਿੰਤ ਰਹੋ ਤੁਸੀਂ। ਤੋਂ ਮੈਂ ਬਿਨਾਂ ਦੇਰੀ ਦੇ ਪੇਪਰ ਪੜ੍ਹਨਾ ਸ਼ੁਰੂ ਕਰ ਰਿਹਾ। ਬਾਰੂ ਸਤਵਰਗ ਇੱਕ ਪ੍ਰਤੀਬੱਧ ਕਮਿਊਨਿਸਟ ਇਨਕਲਾਬੀ ਅਤੇ ਲੇਖਕ। ਇੱਕ ਹੋਰ ਮੈਂ ਇਸ ਤੋਂ ਪਹਿਲਾਂ ਇੱਕ ਜਾਣਕਾਰੀ ਦੇਣੀ ਭੁੱਲ ਗਿਆ, ਇਹ ਪ੍ਰੋਗਰਾਮ ਦੀ ਰਿਕਾਰਡਿੰਗ ਹੈ ਜਿਹੜੀ ਕੱਲ ਸ਼ਾਮ ਤੱਕ YouTube ਮੈਂ ਇੱਕ ਚੈਨਲ ਬਣਾਇਆ ਹੋਇਆ, ਸਾਡੀਆਂ ਇਨਕਲਾਬੀ ਜਥੇਬੰਦੀਆਂ ਦੀਆਂ ਸਰਗਰਮੀਆਂ ਵੀ ਉਹਦੇ ਉੱਤੇ ਅਪਲੋਡ ਕਰਦਾ ਰਹਿਣਾ, Voice of East Punjab Ajaib Singh Tiwana, ਉਸ ਦੇ ਉੱਤੇ ਅਪਲੋਡ ਕੀਤਾ ਜਾਏਗਾ। ਉਹਦੇ ਤੇ ਵੀ ਤੁਸੀਂ ਦੇਖ ਸਕਦੇ ਹੋ। ਆਪਣੇ ਜਿਹੜੇ ਸਾਥੀ ਇੱਥੇ ਨਹੀਂ ਪਹੁੰਚ ਸਕੇ, ਸੰਘਰਸ਼ ਦੇ ਖਨੌਰੀ ਦੇ ਬਾਰਡਰ ਤੇ ਬੈਠੇ ਆ, ਸ਼ੰਭੂ ਬਾਰਡਰ ਤੇ ਬੈਠੇ ਆ, ਉਹਨਾਂ ਨੂੰ ਵੀ ਤੁਸੀਂ ਭੇਜ ਸਕਦੇ ਹੋ। ਅੱਜ ਅਸੀਂ ਬਾਰੂ ਸਤਵਰਗ ਦੀ ਪਹਿਲੀ ਵਰਸੀ ਤੇ ਇਕੱਤਰ ਹੋਏ ਹਾਂ। ਇਸ ਮੌਕੇ ਸਾਡਾ ਮਕਸਦ ਹੈ ਉਸ ਕ੍ਰਾਂਤੀਕਾਰੀ ਸਾਹਿਤਕਾਰ ਦੇ ਜੀਵਨ ਅਤੇ ਰਚਨਾਵਾਂ ਤੇ ਵਿਚਾਰ ਕਰਨੀ, ਜੋ ਲਗਭਗ ਪੰਜ ਦਹਾਕਿਆਂ ਤੋਂ ਵੱਖ-ਵੱਖ ਰੂਪਾਂ 'ਚ ਵੱਖ-ਵੱਖ ਥੜਿਆਂ ਤੋਂ ਸਥਾਪਤੀ ਖਿਲਾਫ ਹਾਸ਼ੀਏ ਤੇ ਧੱਕੇ ਗਏ ਕਿਰਤੀ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਰਿਹਾ। ਆਵਾਜ਼ ਠੀਕ ਆ ਰਹੀ ਹੈ? ਉਸ ਦਾ ਨਾਂ ਪੰਜਾਬ ਦੇ ਕੁਝ ਗਿਣਤੀ ਦੇ ਉਹਨਾਂ ਲੇਖਕਾਂ 'ਚ ਆਉਂਦਾ ਹੈ ਜਿਨ੍ਹਾਂ ਨੇ ਨਾ ਸਿਰਫ ਕਿਰਤੀ ਲੋਕਾਂ ਦੀਆਂ ਹੱਕੀ ਜਦੋਜਹਿਦਾਂ ਨੂੰ ਆਪਣੀਆਂ ਲਿਖਤਾਂ 'ਚ ਰੂਪਮਾਨ ਕੀਤਾ ਹੈ, ਬਲਕਿ ਖੁਦ ਉਹਨਾਂ ਜਦੋਜਹਿਦਾਂ 'ਚ ਸਰਗਰਮ ਭੂਮਿਕਾ ਨਿਭਾਈ, ਖੁਦ ਹਰ ਕਿਸਮ ਦਾ ਜ਼ਬਰ ਆਪਣੇ ਪਿੰਡੇ ਤੇ ਹੰਢਾਇਆ। ਉੱਨੀ ਸੌ ਪਝੱਤਰ ਸਤੱਤਰ ਦੇ ਐਮਰਜੈਂਸੀ ਦੇ ਕਾਲੇ ਦੌਰ 'ਚ ਉਸ ਨੂੰ ਸੁਰਜੀਤ ਅਰਮਾਨੀ ਅਤੇ ਬੋਗੜ ਸਿੰਘ ਸਮੇਤ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਬੋਗੜ ਸਿੰਘ ਜੀ ਅੱਜ ਇੱਥੇ ਹਾਜ਼ਰ ਵੀ ਨੇਗੇ, ਤੇ ਉਹ ਡੇਢ ਸਾਲ ਦੇ ਲਗਭਗ ਜੇਲ੍ਹ ਦੀਆਂ ਸੀਖਾਂ ਪਿੱਛੇ ਬੰਦ ਰਿਹਾ। ਆਪਣੇ ਇਨਕਲਾਬੀ ਵਿਚਾਰਾਂ ਨੂੰ ਅਮਲ 'ਚ ਲਿਆਉਣ ਲਈ ਉਸਨੇ ਵੱਖ-ਵੱਖ ਜਥੇਬੰਦੀਆਂ ਜਾਂ ਸਭਾਵਾਂ ਜਥੇਬੰਦ ਕਰਨ 'ਚ ਆਗੂ ਭੂਮਿਕਾ ਨਿਭਾਈ। ਉਹ ਕਦੇ ਵੀ ਸਮਝੌਤਾ ਪ੍ਰਸਤ ਸਾਹਿਤਕ ਜਥੇਬੰਦੀਆਂ ਦਾ ਹਿੱਸਾ ਨਾ ਬਣਿਆ, ਬਲਕਿ ਉਹਨਾਂ ਨਾਲ ਸਪਸ਼ਟ ਨਿਖੇੜੇ ਦੀ ਲਕੀਰ ਖਿੱਚਦਾ ਰਿਹਾ। ਉਸਨੇ ਪੰਜਾਬ ਦੇ ਹੋਰ ਕ੍ਰਾਂਤੀਕਾਰੀ ਸਾਹਿਤਕਾਰਾਂ ਗੁਰਸ਼ਰਨ ਸਿੰਘ, ਬਾਬਾ ਦੇਵਾ ਸਿੰਘ ਮਾਹਲਾ, ਸੰਤੋਖ ਸਿੰਘ ਬਾਜਵਾ, ਡਾਕਟਰ ਸਾਧੂ ਸਿੰਘ ਨਾਲ ਮਿਲ ਕੇ ਬਾਈ ਅਪ੍ਰੈਲ ਉੱਨੀ ਸੌ ਇਕਿਆਸੀ ਨੂੰ ਝੁਨੀਰ ਵਿਖੇ ਸਾਹਿਤਕਾਰਾਂ ਦੀ ਕਨਵੈਨਸ਼ਨ ਕਰਕੇ ਕ੍ਰਾਂਤੀਕਾਰੀ ਸਾਹਿਤ ਸਭਾ ਪੰਜਾਬ ਦੀ ਸਥਾਪਨਾ ਕੀਤੀ। ਮੇਰਾ ਇਹ ਸੁਭਾਗ ਹੈ ਕਿ ਮੈਂ ਇਸ ਕਨਵੈਨਸ਼ਨ ਦੀ ਸਥਾਪਨਾ ਦੇ ਮੌਕੇ ਝੁਨੀਰ ਵਿਖੇ ਹਾਜ਼ਰ ਸੀ, ਪੰਜਾਬ ਸਟੂਡੈਂਟ ਯੂਨੀਅਨ ਦੇ ਸਕੱਤਰ ਦੇ ਹੋਣ ਦੇ ਨਾਤੇ, ਅਤੇ ਵੱਖ-ਵੱਖ ਸਮਿਆਂ ਤੇ ਇਸ ਸਭਾ ਦੇ ਸਕੱਤਰ ਅਤੇ ਪ੍ਰਧਾਨ ਉੱਨੀ ਸੌ ਨੱਬੇ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ। ਇਸ ਤੋਂ ਅੱਗੇ ਕ੍ਰਾਂਤੀਕਾਰੀ ਸੱਭਿਆਚਾਰਕ ਕੇਂਦਰ ਦੀ ਸਥਾਪਨਾ ਕੀਤੀ ਗਈ, ਜਿਸ ਦੇ ਨੁਮਾਇੰਦੇ ਦੇ ਤੌਰ ਤੇ ਉਹ ਅੱਸੀਵੇਂ ਦੇ ਦਹਾਕੇ 'ਚ ਹੋਂਦ 'ਚ ਆਈ ਕੁੱਲ ਹਿੰਦ ਇਨਕਲਾਬੀ ਸੱਭਿਆਚਾਰਕ ਲੀਗ A I L R C ਦੀ ਪੰਜਾਬ ਦੀ ਤਰਫੋਂ ਮੈਂਬਰ ਰਿਹਾ ਅਤੇ ਆਂਧਰਾ, ਪੱਛਮੀ ਬੰਗਾਲ ਸਮੇਤ ਮੁਲਕ ਭਰ 'ਚ ਲੀਗ ਵੱਲੋਂ ਕਰਵਾਏ ਜਾਂਦੇ ਸੈਮੀਨਾਰਾਂ, ਗੋਸ਼ਟੀਆਂ ਅਤੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਵਰਵਰਾ ਰਾਓ ਅਤੇ ਗਦਰ ਵਰਗੇ ਉੱਘੇ ਲੇਖਕਾਂ ਅਤੇ ਕਲਾਕਾਰਾਂ ਸੰਗ ਭਾਗ ਲੈਂਦਾ ਰਿਹਾ। ਉਸਨੇ ਜਮਹੂਰੀ ਮੋਰਚਾ ਪੰਜਾਬ ਅਤੇ ਲੋਕ ਟਾਕਰਾ ਮੰਚ ਪੰਜਾਬ ਦੇ ਬਾਨੀਆਂ 'ਚ ਆਪਣੀ ਥਾਂ ਬਣਾਈ। ਉੱਨੀ ਸੌ ਇਕਹੱਤਰ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਉਸਨੇ ਵੱਖ-ਵੱਖ ਰਾਜਨੀਤਿਕ, ਜਨਤਕ ਅਤੇ ਸਾਹਿਤਕ ਪਰਚਿਆਂ ਦੀ ਸੰਪਾਦਕੀ ਕੀਤੀ। ਕਿੰਨਿਆਂ ਹੀ ਪਰਚਿਆਂ ਦੇ ਸੰਪਾਦਕੀ ਬੋਰਡ ਦਾ ਮੈਂਬਰ ਤੇ ਸਲਾਹਕਾਰ ਰਿਹਾ, ਜਿਨ੍ਹਾਂ 'ਚ ਕਿਰਤੀ ਕਿੱਸਾ ਉੱਨੀ ਸੌ ਇਕਹੱਤਰ, ਕਿਰਤੀ ਯੁੱਗ ਉੱਨੀ ਸੌ ਬਹੱਤਰ, ਮਸ਼ਾਲ ਉੱਨੀ ਸੌ ਸਤੱਤਰ ਅਠੱਤਰ, ਪ੍ਰਚੰਡ ਲਹਿਰ ਜਨਵਰੀ ਇਕਿਆਸੀ, ਪ੍ਰਚੰਡ ਸਹਾਇਕ ਸੰਪਾਦਕ ਜਨਵਰੀ ਬਿਆਸੀ, ਸੰਪਾਦਕ ਫਰਵਰੀ ਉੱਨੀ ਸੌ ਬਿਆਸੀ ਤੋਂ ਫਰਵਰੀ ਉੱਨੀ ਸੌ ਤਿਰਾਸੀ ਤੱਕ, ਅਗਨਬਾਣ ਕਾਵਿ ਸੰਗ੍ਰਹਿ ਸਮਕਾਲੀ ਦਿਸ਼ਾ ਉੱਨੀ ਸੌ ਇਕਾਨਵੇਂ ਤੋਂ ਉੱਨੀ ਸੌ ਛਿਆਨਵੇਂ ਤੱਕ, ਸੁਲਗ ਦੇ ਪਿੰਡ ਅਤੇ ਲੋਕ ਕਾਫਲਾ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਸ਼ਾਮਲ ਹਨ। ਦੋ ਹਜ਼ਾਰ ਪੰਜ ਦੇ ਸ਼ੁਰੂ ਵਿੱਚ ਤਿੰਨ ਇਨਕਲਾਬੀ ਪਰਚਿਆਂ ਸਮਕਾਲੀ ਦਿਸ਼ਾ, ਲਾਲ ਤਾਰਾ ਅਤੇ ਚਮਕਦਾ ਲਾਲ ਤਾਰਾ ਦੀ ਏਕਤਾ ਮੌਕੇ ਉਹ ਸਮਕਾਲੀ ਦਿਸ਼ਾ ਦਾ ਸੰਪਾਦਕ ਸੀ। ਨੱਬੇਵਿਆਂ 'ਚ ਕਿਰਤੀ ਲੋਕਾਂ ਦੇ ਹੱਕਾਂ ਲਈ ਬਣੀ ਜਥੇਬੰਦੀ ਕਿਰਤੀ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦੇ ਤੌਰ ਤੇ ਕਿਰਤੀਆਂ ਦੀਆਂ ਜਦੋਜਹਿਦਾਂ ਦੀ ਅਗਵਾਈ ਕੀਤੀ। ਲਹਿਰ 'ਚ ਕਿੰਨੇ ਹੀ ਉਤਰਾਵਾਂ ਚੜ੍ਹਾਵਾਂ ਅਤੇ ਪਰਿਵਾਰਕ ਕਠਿਨਾਈਆਂ ਦੇ ਬਾਵਜੂਦ ਉਸਨੇ ਮੁੱਖ ਕਮਿਊਨਿਸਟ ਇਨਕਲਾਬੀ ਧਾਰਾ ਦਾ ਪੱਲਾ ਨਹੀਂ ਛੱਡਿਆ। ਉਸ ਦਾ ਇਹ ਇਨਕਲਾਬੀ ਸਫ਼ਰ ਕਾਮਰੇਡ ਜਗਜੀਤ ਸਿੰਘ ਸੋਹਲ ਦੀ ਅਗਵਾਈ ਵਾਲੀ ਸੀ ਓ ਸੀ ਸੀਪੀਆਈਐਮਐਲ ਨਾਲ ਸ਼ੁਰੂ ਹੋ ਕੇ ਜੀਵਨ ਦੇ ਆਖਰੀ ਸਾਹਾਂ ਤੱਕ ਸੀਪੀਆਈ ਮਾਓਵਾਦੀ ਦੇ ਮੈਂਬਰ ਦੇ ਤੌਰ ਤੇ ਸਮਾਪਤ ਹੋਇਆ। ਇਸ ਦੇ ਵਿਚਕਾਰਲੇ ਅਰਸੇ ਵਿੱਚ ਉਹ ਸੀਪੀਆਈ ਮਾਰਕਸੀ ਲੈਨਿਨੀ ਪੰਜਾਬ ਸੌਰੀ ਪਾਰਟੀ ਯੂਨਿਟੀ ਅਤੇ ਸੀਪੀਆਈਐਮਐਲ ਪੀਪਲ ਵਾਰ ਗਰੁੱਪ ਦਾ ਮੈਂਬਰ ਵੀ ਰਿਹਾ। ਇੱਕ ਕਮਿਊਨਿਸਟ ਇਨਕਲਾਬੀ ਤੇ ਕ੍ਰਾਂਤੀਕਾਰੀ ਸਾਹਿਤਕਾਰ ਦੇ ਤੌਰ ਤੇ ਉਸ ਦੀ ਪ੍ਰਤੀਬੱਧਤਾ ਪਿੱਛੇ ਕਈ ਵੱਡੇ ਕਾਰਕ ਸਨ। ਉਸ ਦਾ ਜਨਮ ਤੇਰਾਂ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਇੱਕ ਬੇਹੱਦ ਤੰਗੀਆਂ ਤਰੁਸ਼ੀਆਂ ਦੇ ਸ਼ਿਕਾਰ ਦਲਿਤ ਪਰਿਵਾਰ 'ਚ ਹੋਇਆ। ਉਸ ਦੇ ਪਿਤਾ ਭਗਤ ਸਿੰਘ ਤੇ ਮਾਤਾ ਅਮਰ ਕੌਰ ਭੇਡਾਂ ਪਾਲਣ ਦਾ ਕਿੱਤਾ ਕਰਦੇ ਸਨ। ਦੋ ਭਰਾ ਤਾਰਾ ਸਿੰਘ ਤੇ ਸੁਖਦੇਵ ਸਿੰਘ ਅਤੇ ਇੱਕ ਭੈਣ ਸੁਖਦੇਵ ਕੌਰ ਸੀ। ਤਾਰਾ ਸਿੰਘ ਕਿਸਾਨਾਂ ਨਾਲ ਸੀਰੀ ਰਲਦਾ ਰਿਹਾ। ਬੇਹੱਦ ਔਖੀਆਂ ਜਿਉਣ ਹਾਲਤਾਂ ਨਾਲ ਦੋ ਹੱਥ ਕਰਦਿਆਂ ਕਾਮਰੇਡ ਬਾਰੂ ਪਿੰਡ ਦੇ ਸਕੂਲ ਤੋਂ ਦਸਵੀਂ ਅਤੇ ਜੇਵੀਟੀ ਦਾ ਕੋਰਸ ਕਰਕੇ ਉੱਨੀ ਸੌ ਚੌਂਹਠ 'ਚ ਪ੍ਰਾਇਮਰੀ ਅਧਿਆਪਕ ਬਣਨ ਵਿੱਚ ਸਫਲ ਹੋਇਆ। ਪਰ ਆਪਣੇ ਘਰ ਦੀ ਹਾਲਤ ਅਤੇ ਘਰ ਦੇ ਆਲੇ ਦੁਆਲੇ ਰਹਿ ਰਹੇ ਕਿਰਤੀਆਂ ਦੀ ਜ਼ਿੰਦਗੀ ਨੇ ਬਚਪਨ 'ਚ ਹੀ ਬਾਰੂ ਦੇ ਸੰਵੇਦਨਸ਼ੀਲ ਮਨ ਅਤੇ ਜਮਾਤੀ ਅਤੇ ਜਾਤੀ ਵਿਤਕਰੇ ਦੇ ਅਹਿਸਾਸ ਦੀਆਂ ਡੂੰਘੀਆਂ ਲਕੀਰਾਂ ਉਕਰ ਦਿੱਤੀਆਂ। ਬਾਰੂ ਇੱਕ ਚੰਗਾ ਪਾਠਕ ਸੀ। ਉਹ ਨਵਾਂ ਜ਼ਮਾਨਾ, ਲੋਕ ਲਹਿਰ ਅਖਬਾਰ ਪੜ੍ਹਦਾ ਸੀ। ਉਸਨੇ ਇਸ ਸਮੇਂ ਦੌਰਾਨ ਜਸਵੰਤ ਕੰਵਲ ਦਾ ਨਾਵਲ ਰਾਤ ਬਾਕੀ ਹੈ ਅਤੇ ਮੈਗਜ਼ੀਨ ਪ੍ਰੀਤ ਲੜੀ ਪੜ੍ਹਿਆ। ਅਜਿਹੇ ਮਾਹੌਲ ਨੇ ਵੀ ਉਸਦੇ ਮਨ ਤੇ ਆਪਣਾ ਅਸਰ ਛੱਡਿਆ। ਇਸ ਤਰ੍ਹਾਂ ਅਜੇ ਉਹ ਸਕੂਲੀ ਵਿਦਿਆਰਥੀ ਹੀ ਸੀ ਜਦੋਂ ਉਸਨੇ ਕਲਮ ਉਠਾਈ ਅਤੇ ਜਬਰ ਜਨਾਹ ਅਤੇ ਗਰੀਬੀ ਵਰਗੇ ਵਿਸ਼ਿਆਂ ਤੇ ਕਹਾਣੀਆਂ ਚੱਲੋਂ ਜਾਗ ਰਹੀ ਹੈ, ਰੱਦੀ ਕਾਗਜ਼ ਅਤੇ ਜੋਤੀ ਲਿਖੀਆਂ। ਇਸ ਵਿੱਚ ਉਸਦੇ ਆਪਣੇ ਇੱਕ ਮੁੱਖ ਅਧਿਆਪਕ ਗੁਰਨਾਮ ਸਿੰਘ ਦੀ ਪ੍ਰੇਰਣਾ ਦਾ ਵੀ ਰੋਲ ਸੀ। ਸਭ ਤੋਂ ਮਹੱਤਵਪੂਰਨ ਮੋੜ ਉਸਦੀ ਜ਼ਿੰਦਗੀ 'ਚ ਉੱਨੀ ਸੌ ਸਤਾਹਠ ਸ਼ੁਰੂ ਹੋਈ ਨਕਸਲਵਾੜੀ ਲਹਿਰ ਨੇ ਲਿਆਂਦਾ। ਭਾਵੇਂ ਉੱਨੀ ਸੌ ਸੰਤਾਲੀ 'ਚ ਦੇਸ਼ ਦੀ ਵੰਡ ਸਮੇਂ ਫਿਰਕੂ ਫਸਾਦਾਂ ਦੌਰਾਨ ਹੋਏ ਮਨੁੱਖਤਾ ਦੇ ਘਾਣ ਅਤੇ ਬਾਅਦ 'ਚ ਤੇਲੰਗਾਨਾ ਘਸਾਲ ਘੋਲ ਵਰਗੀਆਂ ਘਟਨਾਵਾਂ ਨੇ ਦੇਸ਼ ਦੀ ਅਖੌਤੀ ਆਜ਼ਾਦੀ ਨੂੰ ਪਹਿਲਾਂ ਹੀ ਕਟਹਿਰੇ 'ਚ ਖੜ੍ਹਾ ਕਰ ਦਿੱਤਾ ਸੀ, ਪਰ ਨਕਸਲਵਾੜੀ ਦੀ ਹਥਿਆਰਬੰਦ ਜਦੋਜਹਿਦ ਨੇ ਸਰਕਾਰੀ ਤੰਤਰ ਦੇ ਨਾਲ ਅਖੌਤੀਆਂ ਖੱਬੀਆਂ ਸੱਜੀਆਂ ਕਮਿਊਨਿਸਟ ਪਾਰਟੀਆਂ ਦੇ ਅਸਲੀ ਲੋਕ ਵਿਰੋਧੀ ਚਿਹਰੇ ਨੂੰ ਵੀ ਲੋਕਾਂ ਸਾਹਮਣੇ ਬੇਪਰਦ ਕਰ ਦਿੱਤਾ। ਇਸ ਦਾ ਅਸਰ ਭਾਰਤ ਦੇ ਚੌਦਾਂ ਰਾਜਾਂ ਤੇ ਪਿਆ, ਜਿਨ੍ਹਾਂ 'ਚ ਪੰਜਾਬ ਵੀ ਸ਼ਾਮਲ ਸੀ। ਵੱਡੀ ਪੱਧਰ ਤੇ ਪੰਜਾਬ ਦੇ ਕਮਿਊਨਿਸਟ ਕਾਰਕੁਨ ਸੀਪੀਆਈ ਐਮ ਨਾਲੋਂ ਨਾਤਾ ਤੋੜ ਕੇ ਨਕਸਲਵਾੜੀ ਲਹਿਰ ਵਿੱਚ ਕੁੱਦ ਪਏ। ਨਕਸਲਵਾੜੀ ਲਹਿਰ ਦਾ ਪ੍ਰਭਾਵ ਕਬੂਲਦਿਆਂ ਬਾਰੂ ਸਤਵਰਗ ਆਪਣੇ ਅਧਿਆਪਨ ਕਾਰਜ ਦੌਰਾਨ ਰਾਏਪੁਰ ਪਿੰਡ ਵਿਖੇ ਉੱਥੋਂ ਦੇ ਨਕਸਲੀ ਕਾਰਕੁਨਾਂ ਬੰਤ ਰਾਏਪੁਰ, ਲక్ష్ਮਣ ਹੋਰਾਂ ਦੇ ਸਿੱਧੇ ਸੰਪਰਕ ਵਿੱਚ ਆਇਆ। ਇਸੇ ਸਿਲਸਿਲੇ 'ਚ ਉਸਦਾ ਮੇਲਜੋਲ ਭੋਲਾ ਸਿੰਘ ਗੁਰੂਸਰ ਤੇ ਬਾਬਾ ਬੂਝਾ ਸਿੰਘ ਨਾਲ ਵੀ ਬਣਿਆ। ਸਿੱਟੇ ਵਜੋਂ ਬਾਰੂ ਕਮਿਊਨਿਸਟ ਇਨਕਲਾਬੀ ਲਹਿਰ ਨੂੰ ਸਮਰਪਿਤ ਹੋ ਗਿਆ। ਦੱਬੇ ਕੁਚਲੇ ਲੋਕਾਂ ਦੀ ਮੁਕਤੀ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾ ਲਿਆ। ਕ੍ਰਾਂਤੀ ਦੇ ਰਸਤੇ ਤੇ ਇੱਕ ਵਾਰ ਅਜਿਹਾ ਕਦਮ ਪੁੱਟ ਲੈਣ ਬਾਅਦ ਉਸਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਸਦੇ ਆਪਣੇ ਸ਼ਬਦਾਂ 'ਚ ਜੇਲ੍ਹ ਵੀ ਉਸਦੇ ਲਈ ਸਕੂਲ ਸਿੱਧ ਹੋਈ। ਉਸਦੇ ਕਦਮ ਕਈ ਅਖੌਤੀ ਖੱਬੇ ਪੱਖੀ ਸਾਹਿਤਕਾਰਾਂ ਵਾਂਗ ਕਿਸੇ ਸਰਕਾਰੀ ਸਰਪ੍ਰਸਤੀ ਜਾਂ ਸ਼ੋਹਰਤ ਦੀ ਲਾਲਸਾ 'ਚ ਕਦੇ ਵੀ ਡਗਮਗਾਏ ਨਹੀਂ। ਸਾਹਿਤ ਦੇ ਖੇਤਰ 'ਚ ਆਪਣਾ ਚੰਗਾ ਨਾਂ ਬਣਾ ਚੁੱਕੇ ਕਈ ਸਾਹਿਤਕਾਰਾਂ ਦੀ ਵੀ ਸਿਆਸੀ ਪ੍ਰਤੀਬੱਧਤਾ ਦੇ ਪ੍ਰਸੰਗ 'ਚ ਬਾਰੂ ਦੇ ਮੁਕਾਬਲੇ ਕੋਈ ਥਾਂ ਨਹੀਂ।
ਲੁਟੇਰੇ ਰਾਜ ਪ੍ਰਬੰਧ ਪ੍ਰਤੀ ਆਪਣੀ ਜਮਾਤੀ ਨਫ਼ਰਤ ਦੀ ਤਿੱਖੀ ਧਾਰ ਨੂੰ ਉਸਨੇ ਮਰਦੇ ਦਮ ਤੱਕ ਖੁੰਢਾ ਨਹੀਂ ਹੋਣ ਦਿੱਤਾ। ਉਸ ਦਾ ਇਹ ਜਮਾਤੀ ਨਜ਼ਰੀਆ ਉਸ ਦੀਆਂ ਸਮੁੱਚੀਆਂ ਲਿਖਤਾਂ ਤੋਂ ਦੇਖਿਆ ਜਾ ਸਕਦਾ ਹੈ। ਉਸਨੇ ਕੁੱਲ ਪੰਜ ਨਾਵਲ, ਇੱਕ ਨਾਟਕ ਸੰਗ੍ਰਹਿ, ਕੁਝ ਕਹਾਣੀ ਅਤੇ ਗੀਤ ਲਿਖੇ। ਨਾਵਲ ਲਹੂ ਪਾਣੀ ਨਹੀਂ ਬਣਿਆ ਕਿਰਤਾਂ ਦੇ ਕਿਸ਼ਤਾਂ ਦੇ ਰੂਪ ਵਿੱਚ ਬਠਿੰਡਾ ਤੋਂ ਉੱਨੀ ਸੌ ਸਤੱਤਰ ਚ ਪ੍ਰਕਾਸ਼ਿਤ ਹੋਣਾ ਸ਼ੁਰੂ ਹੋਏ ਇਨਕਲਾਬੀ ਜਨਤਕ ਪਰਚੇ ਪ੍ਰਚੰਡ ਚ ਉੱਨੀ ਸੌ ਇਕਿਆਸੀ ਬਿਆਸੀ ਚ ਛਪਦਾ ਰਿਹਾ ਸੀ। ਇਸ ਨਾਵਲ ਵਿੱਚ ਸੀ ਪੀ I M L ਵੱਲੋਂ ਅਪਣਾਈ ਗਈ ਜਮਾਤੀ ਦੁਸ਼ਮਣਾਂ ਦੇ ਸਫਾਏ ਦੀ ਸਮਝ ਅਤੇ ਸਰਕਾਰੀ ਜ਼ਬਰ ਤਹਿਤ ਸ਼ੁਰੂ ਹੋਈ ਨਕਸਲੀ ਕਾਰਕੁਨਾਂ ਦੀਆਂ ਝੂਠੇ ਪੁਲਿਸ ਮੁਕਾਬਲਿਆਂ 'ਚ ਸ਼ਹਾਦਤਾਂ ਦੀ ਲੜੀ ਦੀ ਦਾਸਤਾਨ ਤੋਂ ਲੈ ਕੇ ਖੱਬੇ ਕੁਰਾਹੇ ਦਾ ਤਿਆਗ ਕਰਕੇ ਇਨਕਲਾਬੀ ਜਨਤਕ ਜਥੇਬੰਦੀਆਂ ਬਣਾਉਣ ਦੀ ਨੀਤੀ ਅਪਣਾਉਣ ਤੱਕ ਦੀਆਂ ਝਲਕਾਂ ਪੇਸ਼ ਕੀਤੀਆਂ ਗਈਆਂ ਨੇ। ਪਾਰਟੀ ਵੱਲੋਂ ਆਪਣੀਆਂ ਨੀਤੀਆਂ ਨੂੰ ਕਿਵੇਂ ਅਮਲ 'ਚ ਲਿਆਂਦਾ ਜਾਂਦਾ ਸੀ, ਉਸ ਦਾ ਲੋਕਾਂ 'ਚ ਵਿਚਰਨ ਅਤੇ ਕੰਮ ਕਰਨ ਦਾ ਢੰਗ ਕੀ ਸੀ, ਪਾਰਟੀ ਵੱਲੋਂ ਕੀਤੇ ਗਏ ਰਾਜ ਤੇ ਭਾਰਤ ਜਮਾਤਾਂ ਦੇ ਵਿਸ਼ਲੇਸ਼ਣ, ਨਕਸਲੀ ਲਹਿਰ 'ਚ ਟੁੱਟਾਂ ਫੁੱਟਾਂ ਦਾ ਸਿਲਸਿਲਾ ਆਦਿ ਪੱਖਾਂ ਦੀ ਪਾਠਕ ਨੂੰ ਜਾਣਕਾਰੀ ਮਿਲਦੀ ਹੈ ਨਾਵਲ ਲਹੂ ਪਾਣੀ ਨਹੀਂ ਬਣਿਆ ਚੋਂ। ਅਗਲਾ ਨਾਵਲ ਹੈ ਨਿੱਘੀ ਬੁੱਕਲ। ਉਸਨੇ ਸਰਕਾਰੀ ਤੇ ਫਿਰਕੂ ਸੰਗੀਨਾਂ ਵੱਲੋਂ ਛਲਣੀ ਕੀਤੀ ਜਾ ਰਹੀ ਪੰਜਾਬ ਦੀ ਮਮਤਾ ਦੇ ਨਾਮ ਸਮਰਪਿਤ ਕੀਤਾ ਸੀ ਇਹ ਜਿਹੜਾ ਨਾਵਲ ਸੀ ਨਿੱਘੀ ਬੁੱਕਲ। ਇਸ ਨਾਵਲ 'ਚ ਉਸਨੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਧਾਰਮਿਕ ਵਹਿਣ 'ਚ ਵਹਿ ਗਏ ਕਮਿਊਨਿਸਟ ਕਾਰਕੁਨਾਂ ਦੇ ਇੱਕ ਹਿੱਸੇ ਦੀ ਮਾਨਸਿਕ ਪੀੜਾ ਨੂੰ ਸਮਝਦਿਆਂ ਉਹਨਾਂ ਨੂੰ ਵਾਪਸ ਕਮਿਊਨਿਸਟ ਲਹਿਰ ਦੀ ਨਿੱਘੀ ਬੁੱਕਲ 'ਚ ਪਰਤਣ ਦੀ ਅਪੀਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਨਾਵਲ ਦਾ ਨਾਇਕ ਬੂਟਾ ਸਿੰਘ ਕਮਿਊਨਿਸਟ ਲਹਿਰ 'ਚ ਕੁਲਵਰਤੀ ਦੇ ਰੂਪ 'ਚ ਕੰਮ ਕਰਦੇ ਰਹੇ ਬਲਦੀਪ, ਸਾਬਕਾ ਸੂਬਾ ਕਮੇਟੀ ਮੈਂਬਰ ਪੰਜਾਬ ਸਟੂਡੈਂਟ ਯੂਨੀਅਨ ਅਤੇ ਖੇਮ ਸਿੰਘ ਬਲਦ ਕਲਾਂ ਆਗੂ ਨੌਜਵਾਨ ਭਾਰਤ ਸਭਾ।